ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਗੌਤਮ ਸ਼ਰਮਾ ਜੀ, ਮੈਂ ਸ਼ਿਵ ਸੈਨਾ ਹਿੰਦ ਤੋਂ ਸਟੂਡੈਂਟ ਵਿੰਗ Khanna ਤੋਂ ਰਾਸ਼ਟਰੀ ਅਧਿਅਕਸ਼ ਹਾਂ ਜੀ।
ਤੇ ਇੱਕ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਸੀ ਕਾਂਗਰਸ ਲੀਡਰ ਦੇ ਖਿਲਾਫ, ਕੀ ਮੈਟਰ ਹੈ?
ਇਹ ਜਿਹੜਾ ਖੰਨੇ ਤੋਂ ਕਾਂਗਰਸ ਲੀਡਰ ਹੈ ਸੁਧੀਰ ਜੋਸ਼ੀ, ਉਹਨੇ ਸਾਡੇ ਸ਼੍ਰੀ ਰਾਮਚੰਦਰ ਜੀ ਦੀ ਫੋਟੋ ਤੇ ਮੋਦੀ ਜੀ ਦੀ ਫੋਟੋ ਲਾ ਕੇ ਬਜਰੰਗ ਬਲੀ ਜੀ ਨੂੰ ਪੈਰਾਂ 'ਚ ਬਿਠਾ ਕੇ ਉੱਤੋਂ ਪੁੱਛਦਾ ਕਿ ਇਹ ਸਨਾਤਨੀ ਕੀ ਕਮੈਂਟ ਕਰਨਗੇ ਇਹਦੇ ਬਾਰੇ। ਉਹਨੇ ਸਾਡੇ ਧਰਮ ਦੀ ਬੇਅਦਬੀ ਕੀਤੀ ਹੈ। ਇੱਥੋਂ ਸਾਫ਼ ਜ਼ਾਹਿਰ ਹੁੰਦਾ ਹੈ, ਜਿਹੜੀ ਕਾਂਗਰਸ ਪਾਰਟੀ ਹੈ ਉਹ ਸਾਡੇ ਧਰਮ ਨਾਲ, ਸਨਾਤਨ ਧਰਮ ਨਾਲ ਹਮੇਸ਼ਾ ਹੀ ਖਿਲਵਾੜ ਕਰਦੀ ਹੈ। ਇਸ ਕਰਕੇ ਅਸੀਂ ਕਾਂਗਰਸ ਪਾਰਟੀ ਦਾ ਪੂਰੇ ਪੰਜਾਬ 'ਚ ਵਿਰੋਧ ਕਰਾਂਗੇ ਜੇ ਇਹਨੂੰ ਪਾਰਟੀ 'ਚੋਂ ਨਾ ਕੱਢਿਆ ਗਿਆ। ਪਹਿਲਾਂ ਵੀ ਸ਼੍ਰੀ ਰਾਮਚੰਦਰ ਮੰਦਰ ਵੇਲੇ ਕਾਂਗਰਸ ਪਾਰਟੀ ਨੇ ਵਿਰੋਧ ਕੀਤਾ, ਨਾ ਕੋਈ ਉੱਥੇ ਗਿਆ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਗਈ ਹੈ?
ਇਹ 295 ਇਹਦਾ ਡਿਪਟੀ ਸਾਹਿਬ ਨੇ ਇਹਨਾਂ ਤੇ ਪਰਚਾ ਦਰਜ ਕਰਤਾ। ਅਸੀਂ ਧੰਨਵਾਦ ਕਰਦੇ ਹਾਂ ਮੈਡਮ ਅਵਨੀਤ ਕੌਂਡਲ ਜੀ ਦਾ, ਜਿਨ੍ਹਾਂ ਨੇ ਸਾਡੀ ਦਰਖਾਸਤ ਤੇ 10 ਦਿਨ ਦੇ ਵਿੱਚ ਵਿੱਚ ਕਾਰਵਾਈ ਕਰਕੇ ਤੇ 295 ਏ ਤੇ IT act ਦਾ ਮੁਕੱਦਮਾ ਦਰਜ ਕੀਤਾ।
ਜੇ ਅੱਗੇ ਤੋਂ ਇਹੋ ਜਿਹੀਆਂ ਹਰਕਤਾਂ ਹੋਰ ਕਰਨਗੇ, ਕੀ ਅੱਗੇ ਕਹਿਣਾ ਚਾਹੋਗੇ?
ਅੱਗੇ ਤੋਂ ਜੇ ਸਾਡੇ ਧਰਮ ਦਾ ਜਾਂ ਕੋਈ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ, ਉਹਨੂੰ ਕੜੀ ਤੇ ਕੜੀ ਸਜ਼ਾ ਦਿਵਾਈ ਜਾਊਗੀ।
ਇੱਕ ਸਾਨੂੰ ਕੰਪਲੇਂਟ ਬਿਕਰਮਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਅਤੇ ਗੌਤਮ ਸ਼ਰਮਾ ਤੇ ਇੱਕ ਮੋਨੂ ਕੀਟਾ, ਇਹਨਾਂ ਨੇ ਕੰਪਲੇਂਟ ਦਿੱਤੀ ਸੀਗੀ ਕਿ ਜੋਸ਼ੀ ਨਾਂ ਦੇ ਵਿਅਕਤੀ ਨੇ ਮੋਦੀ ਸਾਹਿਬ ਦੀ ਵੱਡੀ ਫੋਟੋ ਕਰਕੇ ਤੇ ਹਨੂੰਮਾਨ ਜੀ ਦੀ ਫੋਟੋ ਉਹਨਾਂ ਦੇ ਪੈਰਾਂ 'ਚ ਲਾਤੀ ਸੀਗੀ। ਇਸ ਸੰਬੰਧੀ ਉਹਨਾਂ ਨੇ ਕੰਪਲੇਂਟ ਦਿੱਤੀ ਤੇ ਅਸੀਂ ਇਮੀਡੀਏਟਲੀ ਮੁਕੱਦਮਾ ਨੰਬਰ 84 ਅੰਡਰ ਸੈਕਸ਼ਨ 294 ਏ 66 IT act ਥਾਣਾ ਸਿਟੀ 2 Khanna ਵਿਖੇ ਦੋਸ਼ੀ ਦੇ ਖਿਲਾਫ ਰਜਿਸਟਰਡ ਕੀਤਾ ਹੈ।
ਕੀ ਨਾਮ ਹੈ ਜੀ ਜਿਹੜਾ ਦੋਸ਼ੀ ਦਾ ਪੂਰਾ ਹੈਗਾ ਜੀ?
ਸੁਧੀਰ ਜੋਸ਼ੀ ਹੈ, ਖੰਨੇ ਦਾ ਰਹਿਣ ਵਾਲਾ ਹੈਗਾ। ਉਹਦੇ ਖਿਲਾਫ ਅਸੀਂ
ਕੀ ਗ੍ਰਿਫਤਾਰੀ ਹੋਈ ਜੀ ਕੋਈ?
ਨਹੀਂ, ਰੇਡ ਕੀਤੀ ਸੀ, ਘਰੇ ਮਿਲਿਆ ਨਹੀਂ, ਭੱਜਿਆ ਹੋਇਆ, ਛੇਤੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਰ, ਜਿਹੜੀ ਉਹ ਫੋਟੋ ਜਾਂ ਹੋਰ ਕਿੱਥੇ ਪਾਈਆਂ ਸੀਗੀਆਂ ਜੀ ਉਹਨੇ?
ਇਹਨੇ ਫੇਸਬੁੱਕ ਤੇ ਆਪਣੀ ਫੇਸਬੁੱਕ ਤੋਂ ਸ਼ੇਅਰ ਕੀਤੀਆਂ ਸੀ, ਫੋਟੋਆਂ ਪਾਈਆਂ ਸੀ। ਜਦੋਂ ਪਾ ਨਹੀਂ ਸਕਦਾ, ਜੇ ਕੋਈ ਕਮੈਂਟ ਦੇਣੇ ਸੀ ਤਾਂ ਲਿਖ ਸਕਦਾ, ਆਪਣੇ ਪੇਜ ਤੋਂ ਫੋਟੋ ਪਾ ਨਹੀਂ ਸਕਦਾ ਸੀ।
ਜਿਹੜੀ ਆਫੈਂਸ ਹੈ ਜੀ, ਬੇਲੇਬਲ ਹੈ ਜਾਂ
ਨਾਨ ਬੇਲੇਬਲ ਅਫੈਂਸ ਹੈ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।